ਲੁਧਿਆਣਾ ਵਿੱਚ ਲਗਾਤਾਰ ਵਾਰਦਾਤਾਂ ਵਾਪਰ ਰਹੀਆਂ ਨੇ। ਇਸੇ ਕੜੀ ਵਿੱਚ ਲੁਧਿਆਣਾ ਪੁਲਿਸ ਵੱਲੋਂ ਜ਼ੋਨ 2 ਥਾਣਾ ਡਿਵੀਜ਼ਨ 6 ਤੇ ਹਾਲੀਆ ਦਿਨ ਵਿੱਚ ਹੋਈਆਂ ਲੁੱਟਾਂ ਖੋਹ ਦੀਆਂ ਘਟਨਾਵਾਂ ਨੂੰ ਵਿਸ਼ੇਸ਼ ਮੁਹਿੰਮ ਦੇ ਤਹਿਤ ਸੁਲਝਾਉਣ 'ਚ ਮਹੱਤਵਪੂਰਨ ਸਫਲਤਾ ਹਾਸਲ ਕੀਤੀ ਹੈ। ਪੁਲਿਸ ਵੱਲੋਂ ਜਾਂਚ ਦੌਰਾਨ 7 ਆਰੋਪੀ, ਜਿਨ੍ਹਾਂ ਦੇ ਬਹੁਤੇ ਅਪਰਾਧਿਕ ਪਿਛੋਕੜ ਰਹੇ ਨੇ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕਾਰਵਾਈ ਦੌਰਾਨ ਪੁਲਿਸ ਨੇ 21 ਚੋਰੀ ਦੇ ਮੋਬਾਈਲ ਫੋਨ, 5 ਮੋਟਰਸਾਈਕਲ ਤੇ 11,000 ਨਕਦੀ ਤੇ 3 ਤੇਜ਼ਧਾਰ ਹਥਿਆਰ ਬਰਾਮਦ ਕੀਤੇ ਨੇ। ਪੁਲਿਸ ਨੂੰ ਇਹਨਾਂ ਤੋਂ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
ਜਿਹੜੀ ਸਪੈਸ਼ਲ ਡਰਾਈਵ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ under the leadership of worthy commissioner ਸਾਹਿਬ ਅਸੀਂ ਸਪੈਸ਼ਲ ਟੀਮਾਂ ਗਠਿਤ ਕੀਤੀਆਂ ਸੀਗੀਆਂ ਥਾਣੇ ਲੈਵਲ ਤੇ, ਕਿ ਹਰ ਥਾਣੇ ਦੇ ਲੈਵਲ ਤੇ ਉਹਦੇ ਤੇ। ਸੋ ਜਿਹੜੀਆਂ ਵੀ ਵਾਰਦਾਤਾਂ ਟਰੇਸ ਨਹੀਂ ਹੋਈਆਂ ਸੀ, ਵੈਸੇ ਤਾਂ ਸਾਡੀਆਂ ਜ਼ਿਆਦਾਤਰ ਟਰੇਸ ਹੋਈਆਂ ਵੀ ਹੈ, ਮਰਡਰ ਵੀ ਸਾਰੇ ਟਰੇਸ ਹੋਏ ਹੋਏ ਨੇ। ਜਿਹੜੀਆਂ ਸਨੈਚਿੰਗ ਦੀਆਂ ਜਿਹੜੀਆਂ ਜ਼ਿਆਦਾ ਚੱਲ ਰਹੀਆਂ ਸੀ, ਉਹ ਦੇਖਣ 'ਚ ਆਇਆ ਸੀਗਾ ਕਿ ਇਹ ਜ਼ਿਆਦਾਤਰ ਨਸ਼ੇ ਦੇ ਆਦੀ ਹੁੰਦੇ ਆ ਜਿਹੜੇ ਸਨੈਚਿੰਗਸ ਕਰਦੇ ਆ, ਕਿਉਂਕਿ ਇਹਨਾਂ ਨੂੰ ਜਦੋਂ ਪੈਸਾ ਚਾਹੀਦਾ ਹੁੰਦਾ। ਉਹਦੇ ਤਹਿਤ ਸਾਨੂੰ ਕਾਫੀ ਵੱਡੀ ਕਾਮਯਾਬੀ ਮਿਲੀ ਹੈ ਤੇ ਤਿੰਨ ਥਾਣਿਆਂ ਦੇ ਤਾਂ ਅਸੀਂ ਤੁਹਾਨੂੰ ਅੱਜ ਪੇਸ਼ ਕਰ ਰਹੇ ਹਾਂ। ਜਿਹੜੇ 7 ਜਾਣੇ ਅਸੀਂ ਸਨੈਚਰਸ ਫੜੇ ਹੈ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਦੇ ਉੱਤੇ NDPS ਦੇ ਪਰਚੇ ਵੀ ਹੈਗੇ ਨੇ। ਤੋ ਰਿਕਵਰੀ ਤੁਹਾਡੇ ਸਾਹਮਣੇ ਅਸੀਂ ਰੱਖ ਰਹੇ ਹਾਂ। ਇਹਦੇ 'ਚ ਕੀ ਕੀ ਮੋਬਾਈਲ ਤੇ ਗੰਡਾਸਾ, ਨਕਲੀ ਪਿਸਟਲ ਹੈ ਤੇ ਹੋਰ ਕਿਰਪਾਨਾਂ, ਕਾਫੀ ਦਾਤ ਵਗੈਰਾ ਜਿਹੜਾ ਇਹ ਵਾਰਦਾਤ ਦੇ ਟਾਈਮ ਤੇ ਯੂਜ਼ ਕਰਦੇ ਹੈ, ਉਹ ਰਿਕਵਰ ਹੋਇਆ ਹੈ। ਹੋਰ ਪੁੱਛਗਿੱਛ 'ਚ ਵੀ ਕਾਫੀ ਗੱਲਾਂ ਸਾਹਮਣੇ ਆ ਰਹੀਆਂ, ਜਿਹੜੀਆਂ ਕਿ ਉਹਨਾਂ ਸਾਨੂੰ ਹੋਰ ਵੀ ਜਿਹੜੇ ਅਨਟ੍ਰੇਸ ਤੋਂ ਹੋਰ ਮੁਲਜ਼ਮ ਰਹਿ ਗਏ, ਉਹ ਵੀ ਜਲਦੀ ਟਰੇਸ ਕਰ। ਇਹ ਨਕਲੀ ਹੈ ਵੈਸੇ, ਇਸ ਲਈ ਆਪਾਂ ਇਹਨੂੰ ਦਿਖਾ ਕੇ ਆਮ ਆਦਮੀ ਨੂੰ ਨਹੀਂ ਪਤਾ ਹੁੰਦਾ ਕਿ ਅਸਲੀ ਹੈ ਨਕਲੀ।
ਇੱਕ ਸਦਰ ਪੁਲਿਸ ਸਟੇਸ਼ਨ ਹੈ ਸਦਰ, ਇੱਕ ਡਿਵੀਜ਼ਨ 6, ਇੱਕ ਸਾਹਨੇਵਾਲ।
ਤਾਂ ਜੇ ਜ਼ੋਨ 2 ਦੀ, 2 ਜ਼ੋਨ ਦੀ ਇਹ ਕੰਮ ਅਸੀਂ ਕਰ ਰਹੇ ਹਾਂ। ਬਾਕੀ ਜਿਹੜੇ ਬਾਕੀ ਵੀ ਹੋਰ ਵੀ ਜ਼ੋਨ 1 ਦੇ ਵਿੱਚ ਵੀ ਫੜੇ ਹੋਏ ਸੀ, ਉਹਨਾਂ ਦਾ ਵੀ ਟਾਈਮ ਟਾਈਮ ਦੀ ਪਹਿਲਾਂ ਕਰ ਵੀ ਦਿੱਤੀਆਂ।
ਕੋਈ 1 ਮਹੀਨਾ ਪਹਿਲਾਂ ਆਇਆ, ਕੋਈ 2 ਮਹੀਨੇ ਪਹਿਲਾਂ ਆਇਆ, ਰੀਸੈਂਟਲੀ ਆਏ ਨੇ, ਉਸ ਤੋਂ ਬਾਅਦ ਹੀ ਆ ਕੇ ਇਹਨਾਂ ਨੇ।
ਉਹ ਤੁਹਾਨੂੰ ਸਾਰੀ ਡਿਟੇਲ ਦੇ ਦਾਂਗੇ ਅਸੀਂ, ਤੁਹਾਨੂੰ ਪ੍ਰੈਸ ਨੋਟ ਦੇ ਦਾਂਗੇ। ਉਹ ਸਾਰਾ ਇਹਦੇ 'ਚ ਸਾਰਾ ਕੁਝ ਡਿਟੇਲ ਹੈਗੀ, ਥਾਣੇ ਵਾਈਜ਼ ਕਿੰਨੇ ਇਹਨਾਂ ਦੇ ਪਰਚੇ ਹੈ, ਕੀ ਹੈ, ਤੁਹਾਨੂੰ ਸਾਰਾ ਦੇ ਰਹੇ।
ਇਹ ਸਰ ਜੀ ਠੀਕ ਹੈ, ਤੇ ਆਪ ਤੇ ਕਾਰਵਾਈ ਕੀਤੀ ਜਾਏਗੀ ਫਿਰ?
ਹਾਂ, ਜੋ ਜੋ ਉਹਦੇ 'ਚ ਤਫਤੀਸ਼ ਆਏਗਾ, ਉਹਦੇ ਤੇ ਕਾਰਵਾਈ।
ਇਹ ਨਕਲੀ ਹੈ ਅਨਵਿਲਤੀ,
ਉਹ ਵੀ ਦੇਖ ਲਾਂਗੇ ਆਪਾਂ ਦੇ।
ਆਏਗਾ ਜਿਹੜੀ
ਭਾਈ, ਹੁਣ ਬੱਚਿਆਂ ਦੀ ਵੀ ਤੁਸੀਂ ਸਮਝ ਲਓ, ਅੱਜ ਕੱਲ੍ਹ ਤਾਂ ਜਿਹੜੀਆਂ ਇਹ ਦੁਨੀਆ ਉਹ ਹੈ ਜੀ ਸਰ, ਲੋਕਾਂ ਤੋਂ ਰੋਕ ਨਹੀਂ ਸਕਦੇ ਹੋ।
ਸਰ, ਇਹ ਜਿਹੜਾ ਟਾਰਗੇਟ ਲੁਧਿਆਣੇ ਨੂੰ ਕਰਦੇ ਸੀ ਕਿ ਲੁਧਿਆਣੇ ਤੋਂ ਬਾਹਰ ਵੀ ਟਾਰਗੇਟ ਕੀਤੇ ਹੋਏ ਸੀ ਇਹਨਾਂ ਨੇ ਜੀ?
ਕਲਕੱਤੀ ਵਾਰਦਾਤਾਂ ਮੰਨੇ ਨੇ ਕਿ ਹੋਰ ਵੀ ਮੰਨੇ ਨੇ?
ਜੇ ਟੋਟਲ ਦਾ ਮੁੰਨ ਸਾਰਾ ਤੋਂ ਤੁਹਾਨੂੰ ਅਸੀਂ ਪ੍ਰੈਸ ਨੋਟ ਦੇ ਕੇ ਦੇ ਰਹੇ। ਬਿਲਕੁਲ, ਇਹ ਜ਼ਿੰਮੇਵਾਰੀ ਤਾਂ ਸਮਝਣੀ ਚਾਹੀਦੀ ਹੈ ਸਾਰੇ ਦੁਕਾਨਦਾਰਾਂ ਨੂੰ, ਸਮਝ ਸੀ ਕਿ ਦੇਖ ਤੇ
ਬੱਚਾ ਹੀ ਲਿਆ ਰਿਹਾ ਬੱਚਾ ਠੀਕ ਹੈ ਦੋ ਬਾਈ ਕੇ।
ਜਮਲਾ ਪਾਰਕ ਸਰ ਬੱਸ ਸਟੈਂਡ ਕੋਲ ਲੇਡੀਜ਼ ਔਰ ਜੈਂਟਸ ਦੀ ਟੀਕਾ ਲਾਤਾ ਗਾ ਨੂੰ ਕਿਤਾ
ਕਿ ਸਰ ਸ਼ਰੇਆਮ ਤੇ ਨਰੋਦਗ ਕਲਿਆਣ।
ਸਾਨੂੰ ਇਨਫੋਰਮੇਸ਼ਨ ਦਿਓ ਤੁਸੀਂ ਵੈਸੇ ਨਹੀਂ।